ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਚੌਹਾਨ ਡੇਅਰੀ ਫਾਰਮ ਚ ਬਣਾਉਣ ਲੱਗਿਆ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਸਹਿਣਾ ਪਿੰਡ ਵੀ ਨੇੜੇ ਰਹਿ ਜਾਂਦਾ ਬਾਈ, ਤੇ ਜੰਗੀਆਂ ਵਾਲਾ, ਸਲਾਦਪੁਰਾ ਇਹ ਪਿੰਡ ਵੀ ਨੇੜੇ ਰਹਿ ਜਾਂਦੇ ਆ। ਆਓ ਪੁੱਛ ਲੈਣਾ ਬਾਈ ਤੋਂ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਮੋਬਾਈਲ ਨੰਬਰ ਬੋਲ ਬਾਈ।
ਨਾਮ ਵੀਰੇ ਗੋਰਾ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਬਧਾਤਾ ਰੋਡ ਤੇ ਆਪਣਾ ਘਰ ਆ ਜਾਂਦਾ।
ਠੀਕ ਹੈ ਬਾਈ।
ਮੋਬਾਈਲ ਨੰਬਰ ਹੈਗਾ 8728804320 ਬਾਈ।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਦੋ ਕੱਟੀਆਂ ਨੇ ਬਾਈ ਤੇ ਚਾਰ ਵੱਛੀਆਂ ਨੇ ਹਨਾ?
ਹਾਂਜੀ।
ਤੇ ਇੱਕ ਤੋਕੜ ਗੱਬਣ ਬੈੜ ਆ ਹਨਾ।
ਚਾਰ ਪੰਜ ਹੈ ਜੀ।
ਠੀਕ ਆ ਬਾਈ, ਪਹਿਲੇ ਨੰਬਰ ਤੇ ਜਿਹੜੀ ਵੱਛੀ ਇਹਦੇ ਬਾਰੇ ਗੱਲ ਕਰਦੇ ਹਾਂ, ਸੌਰੀ ਪੰਜ ਵੱਛੀਆਂ ਨੇ।
ਨਹੀਂ, ਉਹ ਬੈੜ ਵੀ ਦਿਖਾਉਣੀ ਜੀ ਜਿੱਤੇ ਆਪਾਂ।
ਠੀਕ ਆ, ਬੈੜ ਕੀ ਡਿਟੇਲ ਹੈ ਜੀ ਬੈੜ ਦੀ ਬਾਈ?
ਇਹਦੇ 10 ਦਿਨ ਬਾਕੀ ਪਏ ਬਾਈ।
10 ਦਿਨਾਂ ਦੀ ਕੱਚੀ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਪਿੰਡੋਂ ਲਈ ਆ ਬਾਈ, 25 ਕਿਲੋ ਚੋਇਆ ਇਹਨਾਂ ਨੇ ਬੰਦੇ ਨੇ, ਪਲੂਣ ਨੇ ਆਪਣੇ ਭਦੌੜੋਂ ਹੀ ਲਈ ਆ, ਖਾਸ ਮਿੱਤਰ ਤੋਂ, ਯਾਰ ਤੋਂ।
ਠੀਕ ਆ। ਠੀਕ ਆ ਬਾਈ।
ਸਮੀ ਪਲੀ ਦੀ ਤਾਂ ਕੋਈ ਅੰਤ ਨਹੀਂ ਬਾਕੀ, ਠੰਡੀ।
ਫਲੀ ਵੀ ਬਹੁਤ ਆ ਯਾਰ ਹਨਾ ਬਾਈ। ਅਡਰ ਕਮਾਲ ਦਾ, ਲੈ ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਣੋ ਬਹੁਤ ਤਾਂ ਲਾਉਣੀ ਲੱਗੀ ਆ ਗੱਲ ਕਰੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ, ਉਹਨਾਂ ਨੂੰ ਵੀ ਵੇਚਤੀ, ਕਹਿੰਦੇ ਚੱਲ ਲੈ ਜਾ ਕੋਈ। ਸਮੀ ਦੀ ਬਹੁਤ ਸਾਂਭੀ ਸੌਖ ਨਾਲ ਬਹੁਤ ਉਹਨਾਂ ਦੀ।
ਫੁੱਲ ਕੱਦ ਆ, ਫੁੱਲ ਰਾਜੀ ਆ, ਆਰਡਰ ਕਮਾਲ ਦਾ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਵੱਡੀ ਬਹੁਤ ਆ। ਹਟ ਜਾ।
ਰਾਜੀ ਰੂਜੀ ਬਹੁਤ ਆ ਯਾਰ ਹਨਾ।
ਬਹੁਤ ਸਾਂਭੀ ਦੇ ਸੌਖ ਨਾਲ। ਬਾਕੀ ਇਹਦਾ ਡੰਗਰ ਚਾਰੂ ਹੁੰਦਾ ਨਾ, ਉਹ ਮੋਟਾ ਮੱਲ ਮੱਲੀ ਹੋ ਜਾਂਦਾ।
ਸਹੀ ਗੱਲ, ਸਹੀ ਗੱਲ ਆ। ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਜਾਨ ਪੂਰੀ ਆ ਬਾਈ ਵੱਛੀ ਚ, ਸਾਂਭੀ ਪਲੀ, ਚਮਕ ਚਮਕ ਕਰਮ ਵਾਲੀ ਤੇ ਪੂਰੀ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਜ਼ਿਆਦਾ ਫਿਰ?
ਮੁੱਲ ਇਹਦਾ ਅੱਜ ਦੇਣ ਲੈਣੀ 82,000 ਰੁਪਿਆ।
ਮਾਨਤਾਨ ਹੋ ਜੂ।
ਕਰ ਦਾਂਗੇ। ਦੁੱਧ ਬਾਕੀ 25 ਕਿਲੋ ਪਲੂਣ ਦਿੱਤਾ ਨੇ।
82,000 ਰੁਪਿਆ ਮੁੱਲ ਆ। ਠੀਕ ਆ। 25 ਲੀਟਰ ਦਾ ਬਾਈ ਨੇ।
ਬਾਕੀ ਆ ਪਹਾੜੇ ਦੇ ਕਰਕੇ ਹੋਰੋਂ ਜਿਹੀ ਲੱਗਦੀ, ਉੱਤੋਂ ਤਾਂ ਚਮਕ ਬਹੁਤ ਆ।
ਠੀਕ ਆ ਬਾਈ, 82,000 ਮੁੱਲ ਆ ਹਨਾ ਜੀ।
ਹਾਂ।
ਠੀਕ ਆ, 82,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਆ ਫੁੱਲ ਵੱਡੀ ਆ।
ਲੈ ਬਾਈ ਕੱਦ ਦੇਖੋ ਬਾਈ, ਬਰਾਬਰ ਖੜਾ ਪਰਲੇ ਪਾਸੇ ਤੇ ਧੌਣ ਤੱਕ ਜਾਂਦਾ ਐ, ਪੂਰਾ ਫੁੱਲ ਕੱਦ ਆ।
ਆਹ ਦੇਖ ਬਹੁਤ ਵਧੀਆ।
ਸਹੀ ਗੱਲ ਆ। ਕੱਚੀ ਆ, ਬਲਟ ਲਾਂ ਦੱਸਦੀ ਆ, ਅਡਰ ਚੰਗਾ ਤਿਆਰ ਕਰ ਲੂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਾਣਾ ਬਾਈ।
ਸੀਲ ਬਹੁਤ ਜ਼ਿਆਦੇ ਆ। ਸੀਲ ਤਾਂ ਦੇਖ ਲੈ, ਆਈਂ ਵਜਾ ਥੱਲੇ ਕੁਛ ਨਹੀਂ ਕਹਿੰਦੀ।
ਠੀਕ ਆ ਬਾਈ।
ਲੈ ਲੈ।
ਠੀਕ ਆ ਬਾਈ, ਕਹਿੰਦੀ ਕੁਛ ਨਹੀਂ ਹੈ ਨਾ। ਓਕੇ ਬਾਈ, ਅੱਗੇ ਭਰਾ 2 ਨੰਬਰ।
ਇਹ ਵੱਛੀ ਵੀਰੇ ਟੀਕਾ ਲੱਗਿਆ ਸੀ ਪਹਿਲਾਂ ਇਹਦੇ, ਅੱਜ ਇਹਦੇ ਚੈੱਕ ਕਰਾਈ ਆ, ਮੈਂ ਕਿਹਾ ਕਿਤੇ ਗੱਭਣ ਨਿਕਲੂ, 40 42 ਦਿਨਾਂ ਦੀ ਕਰਾ ਲਈ ਸੀ, ਪਰ ਇਹਨੇ ਅੱਜ ਹੀਟ ਕੱਢ ਲਈ ਸੀ।
ਠੀਕ ਆ,
ਇਹਦੇ ਜਰਸੀ ਦਾ ਟੀਕਾ ਭਰਾਇਆ, ਇੱਥੇ ਪਿਆ ਆਪਣਾ ਸਟਾਕ।
ਠੀਕ ਆ, ਠੀਕ ਆ, ਅੱਧਾ ਘੰਟਾ ਹੀ ਹੋਇਆ।
ਅੱਧਾ ਘੰਟਾ ਟੀਕਾ ਭਰਾਇਆ ਇਹਨੂੰ। ਹਾਂ, ਝੋਲੀ ਚੰਗੀ, ਜਰਸੀ ਦਾ ਟੀਕਾ ਭਰਿਆ ਡਾਕਟਰ ਨੇ।
ਠੀਕ ਹੈ, ਝੋਲੀ ਚੰਗੀ ਆ ਨਾ। ਠੀਕ ਆ, ਖੋਲ ਦੇ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਉਧਰ ਪਿਆ ਸਟਾਕ ਹੈ, ਦਿਖਾ ਵੀ ਤੈਨੂੰ ਕੱਢ ਕੇ। ਹਾਂ।
ਸੀਮਨ ਬਾਈ ਨੇ ਲਗਵਾਤਾ, ਅੱਧਾ ਕੁ ਘੰਟਾ ਹੀ ਹੋਇਆ ਬਾਈ। ਠੀਕ ਹੈ ਕਿ ਨਹੀਂ? ਝੋਲੀ ਚੰਗੀ ਆ, ਥਣ ਚੰਗਾ ਗਾ। ਮਾਂ ਦਾ ਦੁੱਧ ਕਿੰਨਾ ਗਾ?
ਫਾਰਮ ਚ ਲਈ ਬਾਈ, 35 ਕਿਲੋ ਦੁੱਧ ਆ ਦੇ ਲਈ ਸੀ।
35 ਕਿਲੋ। ਠੀਕ ਆ ਬਾਈ, ਫਾਰਮ ਚੋਂ ਲਈ ਆ ਬਾਈ ਨੇ, 35 ਕਿਲੋ ਦਾ ਰਿਕਾਰਡ ਦੱਸਿਆ। ਫੇਸ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਵੀ ਚੰਗਾ। ਮੁੱਲ ਕੀ ਆ ਜਾਇਜ਼?
ਮੁੱਲ ਦੇ ਦਾਂਗੇ 20 ਦੀ, ਇਹ ਕਰ ਦਾਂਗੇ।
ਮਾਨਤਾਨ ਹੋ ਜੂ। 20,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਅੱਗੇ ਭਰਾ 3 ਨੰਬਰ ਤੇ, ਕਿੰਨੀ ਕੁ ਉਮਰ ਆ ਬੱਚੀ ਦੀ?
ਇਹਦੀ ਹੋਊ 7 ਕੁ ਮਹੀਨੇ ਬਈ।
7 ਮਹੀਨੇ। ਜਰਸੀ ਹੈ?
ਹਾਂ, ਜਰਸੀ, ਡੱਬੀ ਜਰਸੀ ਹੈ।
ਡੱਬੀ ਜਰਸੀ, ਠੀਕ ਆ।
ਇਹਦੀ ਬਹੁਤ ਡਿਮਾਂਡ ਆ।
ਹਾਂ, ਡਿਮਾਂਡ ਬਹੁਤ ਆ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ, ਝੋਲੀ ਵੀ ਚੰਗੀ ਆ ਨਾ।
ਹਾਂ, ਝੋਲੀ ਦਾ ਐਂ ਲੱਗਦੀ ਗੱਭਣ ਹੁੰਦੀ ਹੈ।
ਗੱਬਣ ਹੁੰਦੀ ਆ ਜਿਵੇਂ, ਸਹੀ ਗੱਲ ਲੈ।
ਜੀ।
ਕਿਆ ਬਾਤ ਆ ਬਈ। ਕੀ ਮੁੱਲ ਆ ਜਾਇਜ਼ ਆ?
ਇਹ ਦੇ ਦਾਂਗੇ 16,500 ਦੀ।
16,500 ਦੀ। ਮਾਨਤਾਨ ਹੋ ਜੂ?
ਕਰ ਦਾਂਗੇ।
16,500 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੱਚੀ, ਰੰਗ ਰੂਪ ਚੰਗਾ, ਝੋਲੀ ਬਹੁਤ ਚੰਗੀ ਆ ਬਈ, ਗੱਬਣਾ ਵਾਂਗੂ ਝੋਲੀ ਆ, ਬਲ ਬੁਲ ਜੇ ਬਹੁਤ ਚੰਗੇ ਆਗੇ, ਥਣ ਚੰਗਾ ਲੱਗਿਆ।
ਬਾਕੀ ਫੇਸ ਕੁਆਲਿਟੀ ਬਹੁਤ ਪਿਆਰੀ ਹੈ।
ਮਾਂ ਦਾ ਦੁੱਧ ਕੀ ਸੀ?
ਮਾਂ ਦਾ ਨਹੀਂ ਪਤਾ ਵੀ ਮੈਂ ਝੂਠ ਮਾਰਾਂਗਾ।
ਠੀਕ ਆ ਬਾਈ, ਓਕੇ।
ਪਾ ਲੈ ਚਿੱਟੇ।
ਅੱਗੇ ਭਰਾ 4 ਨੰਬਰ ਤੇ, ਕੱਟੀ ਦੀ ਕਿੰਨੀ ਕੁ ਉਮਰ ਹੈ ਜੀ?
ਇਹ ਹੋ ਗਈ 12 ਕੁ ਮਹੀਨੇ, 13 ਮਹੀਨੇ ਹੋਆ ਕੱਟੀ, ਉਹ 12 ਦੀ ਆ।
ਅੱਛਾ, ਇਹ 12 ਮਹੀਨੇ ਦੀ, ਉਹ 13 ਮਹੀਨੇ ਦੀ ਨਾਲ ਦੀ।
ਹਰਿਆਣੇ ਦੀ ਕੱਟੀ ਆ ਬਈ, ਤੇਰਾ ਮੂੰਹ ਫੇਸ ਕੁਆਲਿਟੀ ਕਿੰਨੀ ਪਿਆਰੀ ਹੈ ਇਹਦੀ।
ਫੇਸ ਬੜਾ ਚੰਗਾ, ਝੋਲੀ ਚੰਗੀ ਆ ਨਾ।
ਹਾਂ, ਝੋਲੀ ਚੰਗੀ ਹੈ, ਬਾਕੀ ਪਤਲੇ ਪਿੰਡੇ ਦੀ ਕਹਿਰੀ ਹੱਡੀ ਦੇ ਆ, ਬਰੀਕ ਆ, ਪਿਓਰ ਮੁਰ੍ਹਾ ਨਸਲ ਦੀ ਮੱਝ ਹੈ।
ਕੱਲਾ ਕੱਲਾ ਥਣ, ਹਾਂ ਬਾਈ ਸਹੀ ਗੱਲ। ਬਰੀਕ ਆ, ਸਹੀ ਗੱਲ ਆ ਬਾਈ। ਬਰੀਕ ਆ, ਉਮਰ ਛੋਟੀ ਆ ਤੇ ਉਮਰ ਦੇ ਹਿਸਾਬ ਨਾਲ ਕੱਦ ਵੱਡ ਚੰਗਾ ਗਾ ਬਾਈ।
ਨਹੀਂ, ਚੰਗੀ ਸਮੀ ਪਲੀ ਹੈ। ਬਾਕੀ ਲੱਤਾਂ ਲੁੱਤਾਂ ਵਧੀਆ ਲੱਗੀਆਂ, ਤੋਰਾ ਤੋਰਾ ਬਹੁਤ ਸੋਹਣਾ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਮਾਨਤਾਨ ਹੋ 17,000 ਰੁਪਿਆ ਮੁੱਲ ਆ ਬਈ, ਮਾਨਤਾਨ ਜ਼ਰੂਰ ਹੋ ਜਾਊਗਾ।
17 ਦੇ ਦਾਂਗੇ ਆਪਾਂ, ਕਰ ਦਾਂਗੇ। ਜੇ ਜੋੜਾ ਲਓ ਆਪਾਂ ਘੱਟ ਕਰ ਦਾਂਗੇ।
ਜੋੜਾ ਕਿੰਨੇ ਦਾ?
ਜੋੜਾ ਲਊਗਾ ਕੋਈ ਆਪਾਂ 30 ਦਾ ਦੇ ਦਾਂਗੇ,
ਜੋੜਾ ਬਾਈ ਕਹਿੰਦਾ 30,000 ਦਾ ਦੇ ਦਾਂਗੇ ਜੇ ਦੋਨੇ ਕੱਟੀਆਂ ਲਾਓ।
ਫਿਕਸ ਰੇਟ ਆ ਬਸ।
ਠੀਕ ਆ, ਕੱਟੀ ਇਹ ਵੀ ਚੰਗੀ ਆਊ ਹਨਾ,
ਹਾਂ, ਇਹ ਵੀ ਬਹੁਤ ਚੰਗੀ, ਇਹ ਮਾੜੀ ਰੋਸ਼ੀ ਪੈਂਦੀ ਆ।
ਇਹ ਰੋਸੀ ਜੀ ਚ ਪੈ ਜਾਂਦੀ ਆ ਹੁਣ।
ਹਾਂ, ਇਹ ਵੀ ਬਹੁਤ ਚੰਗੀ ਮੈਂ ਕੱਟੀ ਆ।
ਠੀਕ ਆ,
ਬਾਕੀ ਰੋਸ਼ੀ ਕੱਟੀ ਉਹ ਦੁੱਧ ਨੂੰ ਖਰੀ ਵਾਲੀ ਨਿਕਲਦੀ।
ਠੀਕ ਆ ਬਾਈ। ਫੇਸ ਬੜਾ ਚੰਗਾ ਨਾ, ਫੇਸ ਚੰਗਾ ਗਾ।
ਹਾਂ, ਬਹੁਤ ਚੰਗੀ ਤੇਰੇ।
ਜੋੜੀ ਦਾ ਮੁੱਲ 30,000 ਰੁਪਿਆ, ਮਾਨਤਾਨ ਹੋ ਜਾਊਗਾ ਬਾਈ। ਅੱਗੇ ਵੀਰੇ ਬੱਚੀ ਕਿੰਨੀ ਕੁ ਉਮਰ ਹੈ ਜੀ?
5-6 ਮਹੀਨੇ ਹੋ ਬਈ ਡਾਕਟਰ।
5 ਤੋਂ 6 ਮਹੀਨਿਆਂ ਦੀ। ਠੀਕ ਆ ਬਾਈ, ਝੋਲੀ ਚੰਗੀ ਆ ਨਾ, ਕਿਆ ਬਾਤ ਆ, ਕੱਲਾ ਕੱਲਾ ਥਣ।
ਝੋਲੀ ਇਹਦੀ ਬਹੁਤ ਚੰਗੀ ਹੈ। ਹਾਂ,
ਕੀ ਮੁੱਲ ਇਹਦਾ ਬਈ ਜਾਇਜ਼?
ਇਹ 6 ਦੇ ਦਾਂਗੇ,
6000 ਰੁਪਿਆ, ਮਾਨਤਾਨ ਹੋ ਜੂ।
ਕਰ ਦਾਂਗੇ।
ਠੀਕ ਆ। ਅੱਗੇ ਬਈ ਜਰਸੀ, ਇਹਦੀ ਕਿੰਨੀ ਕੁ ਉਮਰ ਆ?
ਇਹ 5 ਮਹੀਨੇ ਦੀ ਹੋਊਗੀ।
ਝੋਲੀ ਬਹੁਤ ਚੰਗੀ ਆ ਨਾ।
ਬੜੀ ਚੰਗੀ ਝੋਲੀ, ਬਹੁਤ ਚੰਗਾ ਬੱਚਾ ਹੈ। ਤੇ ਗੱਲ ਛੋਟੀ ਜ਼ਰੂਰ ਆ ਤੇ ਫੇਸ ਕੁਆਲਿਟੀ ਬਹੁਤ ਪਿਆਰੀ ਆ, ਬਾਕੀ ਨਸਲ ਬੜੀ ਪਿਆਰੀ ਆ
ਜਿਵੇਂ ਛੋਟੀ ਜੀ ਹੈ। ਹਾਂ, ਨਸਲ ਚੰਗੀ ਆ ਨਾ, ਉਹੀ ਥੋੜੀ ਛੋਟ, ਹਾਂ ਛੋਟੀ ਜ਼ਰੂਰ ਆ ਬਈ, ਉਹ ਨਸਲ ਚੰਗੀ ਆ।
ਇਹਦੀ। ਛੋਟੀ ਜ਼ਰੂਰ ਆ ਬਸ ਜਿਹੜੀ ਹੈਗੀ ਆ, ਬਹੁਤ ਚੰਗੀ ਨਸਲ ਆ।
ਕੀ ਮੁੱਲ ਆ ਇਹਦਾ?
ਇਹ 9 ਦੀ ਦੇ ਦਾਂਗੇ, ਕਰ ਦਾਂਗੇ।
9000 ਰੁਪਇਆ, ਮਾਨਤਾਨ ਹੋ ਜੂ। ਠੀਕ ਆ। ਅੱਗੇ ਬਈ ਲਾਲ ਕਲਰ ਚ ਆ ਗਈ, ਇਹ ਲਾਲ ਕਲਰ ਦੀ ਡਿਮਾਂਡ ਬਹੁਤ ਜ਼ਿਆਦਾ ਹੈ।
ਹਾਂ, ਬਹੁਤ ਜ਼ਿਆਦਾ ਇਹਦੀ ਤਾਂ ਜਰਸੀ ਦੀ।
ਕਿੰਨੀ ਕੁ ਉਮਰ ਹੈ ਇਹਦੀ ਬਈ?
6 ਮਹੀਨੇ ਦੀ ਹੋ ਡਾਕਟਰ,
6 ਮਹੀਨੇ। ਝੋਲੀ ਸਾਫ ਆ ਨਾ।
ਬਹੁਤ ਚੰਗੀ ਇਹਦੀ ਵੀ, ਕਿਸੇ ਦੇ ਫੋੜ ਛਾਂਗ ਨਹੀਂ ਹੈਗੀ ਬਈ।
ਸਹੀ ਗੱਲ ਆ। ਕੀ ਮੁੱਲ ਇਹਦਾ ਲਾਲ ਦਾ ਬਈ?
ਇਹ 14.5 ਦੇ ਦਾਂਗੇ,
14.5 ਦੀ, ਮਾਨਤਾਨ ਹੋ ਜੂ।
ਕਰ ਦਾਂਗੇ।
ਠੀਕ ਆ ਬਈ। ਅੱਗੇ ਬਈ ਬੈੜ ਬਾਰੇ, ਤੋਕੜ ਗੱਬਣਾ, 6 ਮਹੀਨਿਆਂ ਦੀ ਹੋ ਗਈ।
6 ਮਹੀਨੇ ਗੱਭਣਾ ਵੀਰੇ। ਹਾਂ,
ਠੀਕ ਆ ਬਾਈ। ਚੈੱਕ ਕਰਵਾਈ ਵੀ ਹੈ ਨਾ?
ਚੈੱਕ ਅੱਜ ਹੀ ਕਰਾਈ ਆ, ਹੁਣੀ ਕਰਾ ਕੇ ਖੜੇ ਘੰਟਾ।
ਠੀਕ ਆ, ਅਗਲਾ ਆਪਦੀ ਕਰਾ ਲਿਆ ਨਾ ਵੀਰੇ।
ਹਾਂ, ਅਗਲੇ ਨੇ ਕਰਾਉਣੀ ਕਰਾ ਲਈ, ਆਪਾਂ ਆਪਦੀ ਕਰਾ ਲਈ।
ਠੀਕ ਆ। ਦੁੱਧ ਕਿੰਨਾ ਹੁਣ?
ਦੁੱਧ ਡਰਾਈ ਆ ਬਸ, ਕਿਲੋ 1.5 ਕਿਲੋ ਹੋਊਗਾ ਬਸ।
ਡਰਾਈ ਹੈਗੀ, ਖਾਣ ਤਾਂ ਬਾਅਦ ਕਰਾ।
ਖਾਣ ਪਾਣ ਕਰਾਈ ਆ, ਕਿਲੋ ਕਿਲੋ ਹੋਊਗਾ, 1.5 ਕਿਲੋ ਹੋਊਗਾ।
ਠੀਕ ਆ ਬਾਈ।
ਫੇਸ ਚੰਗਾ, ਟੋਆ ਟੋਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ ਬਈ।
ਹਾਂ, ਫੇਸ ਬਹੁਤ ਪਿਆਰਾ।
ਦੁੱਧੋਂ ਡਰਾਈ ਆ, ਗੱਭਣ ਜ਼ਰੂਰ ਆ ਬਈ। ਤੇ ਕੀ ਰਿਕਾਰਡ ਸੀ ਵੈਸੇ ਉਹ ਤਾਜੀ ਦਾ?
16 ਕਿਲੋ ਦਿੱਤਾ ਇਹਨੇ ਪਹਿਲੇ ਸੂਏ ਬਾਈ।
ਠੀਕ ਆ ਬਾਈ।
ਆਦੇ ਫੇਸ ਕੁਆਲਿਟੀ ਬਹੁਤ ਪਿਆਰੀ ਹੈ।
ਫੇਸ ਬਹੁਤ ਚੰਗਾ, ਟੋਆ ਬਹੁਤ ਚੰਗਾ ਪੈਣਾ।
ਬਹੁਤ ਚੰਗਾ। 70,000 ਦੀ ਵਿਕ ਜੂ ਤਿਆਰ ਹੋ ਕੇ ਬਾਈ ਯਾਰ। ਹੁਣ ਆਪਾਂ 32,000 ਦੀ ਵੈੜ ਦੇ ਦਾਂਗੇ।
ਅੱਛਾ, ਹੁਣ ਬਈ 32,000 ਰੁਪਏ ਦਾ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ ਹਾਂ,
ਸਾਂਭਣੀ ਪਊਗੀ ਵੈਸੇ ਬੱਚੀ ਪਾਲਣ ਨੂੰ ਫਿਰ ਵੀ ਠੀਕ ਆ।
ਬਾਕੀ 4 ਫੁੱਟ ਹੋ ਗਈ। ਬਹੁਤ ਚੰਗੀ ਬੱਚੀ ਨਾਲ ਤਾਂ ਆ ਗਏ 3 ਮਹੀਨੇ ਤਾਂ 3.5 ਮਹੀਨੇ ਸੂਪਣਾ ਇਹਨੇ।
ਕਿਉਂ ਗੱਭਣ ਆ ਗਈ ਬਈ ਤੇ।
15 ਦਿਨ ਤਾਂ ਪਹਿਲਾਂ ਹੋ ਵਿਕ ਜਾਂਦੀ ਬੈਠ। ਬਾਕੀ ਸਮੀ ਦੀ ਆ, ਕੋਈ ਐ ਨਹੀਂ।
ਸਹੀ ਗੱਲ। ਥਣ ਵੀ ਚੰਗਾ ਲੱਗਿਆ, ਨੇੜੇ ਤੋਂ ਦਿਖਾ ਦੇ ਕਰੀ।
ਹਾਂ,
ਓਕੇ।
ਝੋਲੀ ਬਹੁਤ ਬਣਾਊ, ਖੁੱਲੇ ਲੇਵੇ ਦੀ ਆ।
ਨਗ ਸੀ ਜਿਹੜੇ ਭਰਾ ਕੋਲੇ ਸਾਰੀ ਦਿਖਾਤੀ ਬਈ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।